ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਰਮਨਦੀਪ ਕੌਰ, ਹੈਡਮਿਸਟਰਸ, ਸਰਕਾਰੀ ਹਾਈ ਸਕੂਲ ਰਾਏਪੁਰ। ਮੈਂ ਸਿੱਖਿਆ ਵਿਭਾਗ ਦੇ ਵਿੱਚ ਪਿਛਲੇ ਚੌਦਾਂ ਸਾਲਾਂ ਤੋਂ ਸੇਵਾਵਾਂ ਨਿਭਾ ਰਹੀ ਹਾਂ ਅਤੇ ਦੋ ਹਜ਼ਾਰ ਵੀਹ ਤੋਂ ਬਤੌਰ ਹੈਡਮਿਸਟਰਸ ਕੰਮ ਕਰ ਰਹੀ ਹਾਂ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਦੁਆਰਾ ਲੁਧਿਆਣਾ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਤਹਿਤ ਉਹਨਾਂ ਨੇ ਪ੍ਰਿੰਸੀਪਲਾਂ ਅਤੇ ਹੈਡਮਾਸਟਰਾਂ ਨੂੰ ਅੰਤਰਰਾਸ਼ਟਰੀ ਅਤੇ ਰਾਸ਼ਟਰੀ ਪੱਧਰ ਦੀ ਟ੍ਰੇਨਿੰਗ ਮੁਹੱਈਆ ਕਰਵਾਉਣ ਬਾਰੇ ਵਾਅਦਾ ਕੀਤਾ। ਤੀਹ ਜੁਲਾਈ ਦੋ ਹਜ਼ਾਰ ਤੇਈ ਨੂੰ ਰਾਸ਼ਟਰੀ ਪੱਧਰ ਦੀ training Indian Institute of Management, Ahmedabad ਵਿਖੇ ਪਹਿਲੇ ਬੈਚ ਤਹਿਤ ਮੈਂ ਟ੍ਰੇਨਿੰਗ ਹਾਸਿਲ ਕਰ ਚੁੱਕੀ ਹਾਂ। ਟ੍ਰੇਨਿੰਗ ਦੇ ਵਿੱਚ ਕੁਆਲਿਟੀ ਐਜੂਕੇਸ਼ਨ, ਲੀਡਰਸ਼ਿਪ, ਐਡਮਿਨਿਸਟ੍ਰੇਸ਼ਨ ਅਤੇ ਵਿਦਿਆਰਥੀਆਂ ਦੇ ਵਿੱਚ ਮਿਲਵਰਤਨ ਅਤੇ ਸਹਿਚਾਰਤਾ ਦੀ ਭਾਵਨਾ ਨੂੰ ਕਿੱਦਾਂ ਵਿਕਸਿਤ ਕੀਤਾ ਜਾਂਦਾ ਹੈ, ਮੁੱਖ ਮਕਸਦ ਇਹੀ ਸੀ। ਵਾਪਸ ਆ ਕੇ ਸਟਾਫ ਨਾਲ ਮੀਟਿੰਗਸ ਕੀਤੀਆਂ ਗਈਆਂ। ਉਹਨਾਂ ਮੀਟਿੰਗਾਂ ਦੇ ਤਹਿਤ ਅਸੀਂ ਵਿਦਿਆਰਥੀਆਂ ਦੇ ਵਿੱਚ ਕਰਿਕੂਲਰ ਤੇ ਕੋ ਕਰਿਕੂਲਰ ਐਕਟੀਵਿਟੀਜ਼ ਨੂੰ ਵਿਕਸਿਤ ਕੀਤਾ। ਬੱਚਿਆਂ ਦੇ ਵਿੱਚ ਮਿਲਵਰਤਨ ਅਤੇ ਸਹਿਚਾਰਿਤਾ ਦੀ ਭਾਵਨਾ ਨੂੰ ਵਿਕਸਿਤ ਕਰਨ ਲਈ ਸਕੂਲ ਦੇ ਵਿੱਚ ਖੇਡਾਂ ਦਾ ਆਗਾਜ਼ ਐਨ I S Patiala the help ਨਾਲ ਕੀਤਾ ਗਿਆ, ਜਿਸ ਦੇ ਤਹਿਤ ਸੌਫਟਬਾਲ ਅਤੇ ਬੇਸਬਾਲ ਗੇਮ ਸ਼ੁਰੂ ਕੀਤੀ ਗਈ। ਪਿਛਲੇ ਦੋ ਸਾਲਾਂ ਦੇ ਦੌਰਾਨ ਸਰਕਾਰੀ ਹਾਈ ਸਕੂਲ ਰਾਏਪੁਰ ਦੇ ਤੇਰਾਂ ਵਿਦਿਆਰਥੀ ਨੈਸ਼ਨਲ ਪੱਧਰ ਤੇ ਹਿੱਸਾ ਲੈ ਚੁੱਕੇ ਹਨ ਅਤੇ ਵੱਖ-ਵੱਖ ਪੋਜੀਸ਼ਨਾਂ ਹਾਸਿਲ ਕਰ ਚੁੱਕੇ ਹਨ। ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਕੂਲਾਂ ਦੇ ਵਿਕਾਸ ਤੇ ਧਿਆਨ ਦਿੱਤਾ ਔਰ ਅਜਿਹੀਆਂ ਟ੍ਰੇਨਿੰਗਾਂ ਲਾਉਣ ਦਾ ਸਾਨੂੰ ਮੌਕਾ ਦਿੱਤਾ।